ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਸ਼ੌਂਕ ਤੁਹਾਨੂੰ ਕਰਾਉਂਦੇ ਰਹਿੰਦੇ, ਆਪਣੀ ਛੱਤ ਤੇ ਬੈਠੇ ਆ ਅੱਜ ਤੇ ਉਡਾਣੇ ਸ਼ੁਰੂ ਕੀਤੇ ਗਏ ਸੀ। ਆਪਣੇ ਪਿੰਡ ਦੇ ਵਿੱਚ ਤਿੰਨ ਤਹਿਵਾਂ ਨੇ, ਇੱਕ ਆਪਣਾ ਨਾਲ ਹੀ ਮੁੰਡਾ ਨਾਲ ਉਡਾਉਂਦਾ, ਉਹਨੇ ਵੀ ਘਰੇ ਰੱਖਿਆ, ਉਹਨੂੰ ਦਿੱਤੇ ਆਪਣੇ ਕੋਲੋਂ ਹੀ ਅਸੀਂ ਕਬੂਤਰ। ਤੇ ਇੱਕ ਹੋਰ ਨੇ ਪਰੇ ਆਪਣੇ ਮਹਿਰਿਆਂ ਦੇ ਮੁੰਡੇ ਨੇ, ਉਹਨਾਂ ਨੇ ਰੱਖੇ ਨੇ। ਤੇ ਰੋਜ਼ ਦਾ ਇੱਕ ਬੈਰੀ ਲੈ ਕੇ ਜਾਂਦੀ ਆ। ਪਰਸੋਂ ਨਾਲ ਦੇ ਮੁੰਡੇ ਦਾ ਲੈ ਗਈ ਸੀ ਜਿਹਨੂੰ ਮੈਂ ਕਬੂਤਰ ਦਿੱਤੇ ਹੋਏ ਆ, ਤੇ ਅੱਜ ਉਹਨਾਂ ਦਾ ਮਹਿਰਿਆਂ ਦਾ ਲੈ ਗਈ ਆ ਜੀ। ਤੇ ਪਹਿਲਾਂ ਜਦੋਂ ਮੈਂ ਛੱਡੇ ਸੀ, ਦੋ ਮੇਰੇ ਲੈ ਗਈ ਸੀ। ਕਹਿਣ ਦਾ ਮਤਲਬ ਗੱਲ ਕਰੀਏ ਵੀ ਉਹਨੇ ਨਾ ਬਾਰੀ ਬੰਨੀ ਹੋਈ ਆ ਵੀ ਡੇਲੀ ਇੱਕ ਲੈ ਕੇ ਜਾਣਾ ਜਦੋਂ ਉਹ ਪਿੰਡ ਆ ਗਈ। ਪਿੰਡ ਦੇ ਵਿੱਚ ਦੋ ਟਾਵਰ ਆ ਜੀ, ਇੱਕ ਉੱਧਰ ਆ ਇੱਕ ਉੱਧਰ ਆ। ਤੇ ਡੇਲੀ ਦਾ ਜਿਹੜਾ ਉਹਨੇ ਰੂਟੀਨ ਬਣਾ ਲਿਆ, ਤੇ ਹੁਣ ਸਮਝ ਨਹੀਂ ਆਉਂਦੀ ਬਾਈ ਉਡਾਉਣੇ ਵੀ ਪੈਣੇ ਆ। ਕਹਿਣ ਦਾ ਮਤਲਬ ਵੀ ਜੇਕਰ ਸੱਤਰ ਕਬੂਤਰ ਆ ਤੇ ਸੱਤਰਾਂ ਦੇ ਵਿੱਚੋਂ ਇਹ ਲੈ ਕੇ ਚੱਲੋ ਵੀ ਤੀਹ ਚਾਲੀ ਜਿਹੜੇ ਹੈਗੇ ਆ ਬੈਰੀ ਨੇ ਖਾਣੇ ਆ। ਅਜੇ ਤੱਕ ਇਹਦਾ ਕੋਈ ਹੱਲ ਨਹੀਂ ਨਿਕਲਿਆ। ਕੋਈ ਯਾਰ ਹੱਲ ਕਿਸੇ ਕੋਲ ਹੋਵੇ, ਥੋੜ੍ਹਾ ਬਹੁਤ ਹੀ ਬੱਚਤ ਹੋਵੇ ਤੇ ਜ਼ਰੂਰ ਦੱਸਿਓ ਯਾਰ ਯਾਰ। ਬਾਕੀ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਮਿੱਤਰੋ। ਕੁਝ ਜੋੜੇ ਲਾਏ ਦੇ ਸੀਗੇ ਸੀ ਤੇ ਬੱਚੇ ਕੱਢੇ ਨੇ ਹੁਣ ਕਬੂਤਰਾਂ ਨੇ। ਆਹ ਇੱਕ ਬੱਚਾ ਹੁਣ ਕੱਢ ਦਿੱਤਾ ਬਾਈ, ਅੱਜ ਹੀ ਲੱਗਦਾ ਇਹਨੇ। ਆਹ ਦੇਖੋ, ਛੋਟਾ ਜਿਹਾ ਬੱਚਾ ਕੱਢਿਆ ਇਹਨੇ ਕਬੂਤਰੀ ਨੇ, ਬਹੁਤ ਹੀ ਵਧੀਆ। ਪਹਿਲਾ ਬੱਚਾ ਕੱਢਿਆ ਕਬੂਤਰੀ ਨੇ, ਪਹਿਲਾਂ ਇਹਦੇ ਆਂਡੇ ਨਾ ਖਰਾਬ ਹੋ ਗਏ ਸੀ। ਤੇ ਬਾਕੀ ਸ਼ੌਂਕ ਕਰਾ ਦਿੰਨੇ ਤੁਹਾਨੂੰ ਮਿੱਤਰੋ ਕਬੂਤਰਾਂ ਦਾ। ਇਹ ਹੈ ਆਪਣੇ ਕਬੂਤਰ, ਦੇਖਦੇ ਰਹਿੰਦੇ ਹੋ ਤੁਸੀਂ। ਤੇ ਬੱਚੇ ਲੱਗਦਾ ਵਿੱਚ ਹੋਰ ਵੀ ਕੱਢਿਆ, ਕਿਉਂਕਿ ਕਈ ਖੋਖੇ ਪਏ ਆ। ਜੇ ਇੱਕ ਖੋਖਾ ਆ ਵੀ ਪਿਆ ਆ ਆਂਡਿਆਂ ਦਾ, ਇੱਕ ਇਹਨੇ ਆਹ ਕੱਢਿਆ ਆ, ਇੱਕ ਉਹ ਅੱਗੇ ਪਿਆ, ਇੱਕ ਦੋ ਖੋਖੇ ਬਾਹਰ ਵੀ ਪਏ ਆ। ਲੱਗਦਾ ਵੀ ਇੱਕੋ ਟਾਈਮ ਦੇ ਬੱਚੇ ਆਉਣਗੇ ਐਰਕਾਂ ਕੋਈ ਦਸ ਬਾਰਾਂ। ਇੱਧਰ ਆ ਮੌਜੀ ਨੇ ਵੀ ਲੱਗਦਾ ਆਂਡਾ ਦਿੱਤਾ ਹੋਇਆ ਆ। ਕਾਫੀ ਜਿਹੜੇ ਹੈਗੇ ਆ ਬੱਚੇ ਕੱਢ ਰਹੇ ਨੇ ਲੱਗਦਾ ਪੰਛੀ ਹੁਣ। ਇੱਕ ਬੱਚਾ ਆਹ ਕੱਢਿਆ ਆ ਇਹਨਾਂ ਨੇ, ਕਾਫੀ ਵੱਡਾ ਹੋ ਗਿਆ ਇਹ ਤਾਂ। ਬਾਜਾਂ ਆ ਰਹੀਆਂ ਬੱਚਿਆਂ ਦੀਆਂ। ਆਂਡੇ ਹੀ ਆ ਇਹਦੇ ਥੱਲੇ ਤਾਂ ਅਜੇ, ਇੱਕ ਹੀ ਆਂਡਾ ਇਹਦਾ। ਆਹ ਬੱਚਾ ਆ ਇਹਦਾ। ਤੇ ਇੱਧਰ ਹਜ਼ਾਰ ਵਾਲੀ ਨੇ ਵੀ ਲੱਗਦਾ ਆਂਡੇ ਦਿੱਤੇ ਹੋਏ ਆ। ਤੇ ਇਹ ਆਪਣੀ ਰੱਤੀ ਆ, ਇਹਦੇ ਥੱਲੇ ਦੇਖਦੇ ਆ ਆਂਡੇ ਆ ਕਿ ਬੱਚੇ ਆ। ਆਂਡੇ ਹੀ ਆ ਇਹਦੇ ਥੱਲੇ ਵੀ ਹਜੇ। ਤੇ ਇਹਦੇ ਥੱਲੇ ਦੇਖਦੇ ਆ ਕਿਆ ਹੈ।
ਯਾਰ ਇਹਦੇ ਥੱਲੇ ਤੇ ਕੱਲ੍ਹ ਲੱਗਦਾ ਬੱਚਾ ਹੀ ਤੇ ਹੋ ਗਿਆ ਗਾਇਬ। ਪਹਿਲਾਂ ਵੀ ਦੋ ਬੱਚੇ ਗਾਇਬ ਹੋਏ ਆ। ਮੈਨੂੰ ਲੱਗਦਾ ਵੀ ਕੋਈ ਚੀਜ਼ ਖਾਂਦੀ ਆ ਬਈ, ਕੋਈ ਚੂਹੀ ਖਾਂਦੀ ਆ। ਸਮਝੋਂ ਬਾਹਰ ਹੋਇਆ ਪਿਆ ਯਾਰ। ਇਹਦੇ ਥੱਲੇ ਬੱਚੇ ਸੀ ਰਾਤੀਂ ਦੋ, ਤੇ ਅੱਜ ਹੈ ਨਹੀਂ। ਪਹਿਲਾਂ ਮਖਿਆਲੀ ਦੇ ਵੀ ਬੱਚੇ ਗਾਇਬ ਹੋ ਗਏ। ਬੜਾ ਔਖਾ ਕੀਤਾ ਪਿਆ ਇਹਨਾਂ ਨੇ ਕੰਮ। ਬਈ ਚੂਹੀ ਖਾ ਜਾਂਦੀ ਆ ਬੱਚੇ, ਮੈਨੂੰ ਤਾਂ ਸਮਝੋਂ ਬਾਹਰ ਹੋਇਆ ਪਿਆ। ਬੱਚੇ ਅੱਜ ਫੇਰ ਦੋ ਗਾਇਬ ਹੋ ਗਏ ਛੋਟੇ ਛੋਟੇ। ਯਾ ਯਾਰ ਬੱਚੇ ਕਿੱਥੇ ਜਾਂਦੇ ਆ? ਇਹਨੇ ਬੱਚੇ ਕੱਢੇ ਸੀ ਬਾਈ ਕੱਲ੍ਹ ਜੋੜੇ ਨੇ, ਤੇ ਇਹਦੇ ਥੱਲੇ ਬੱਚੇ ਹੈ ਹੀ ਨਹੀਂ, ਨਾ ਕਿਤੇ ਮਰੇ ਤੇ ਦਿਖਦੇ ਪਏ ਆ। ਪਹਿਲਾਂ ਵੀ ਦੋ ਗਾਇਬ ਹੋਏ ਆ ਇੱਕ ਦਿਨ, ਹੁਣ ਇਹਨੇ ਕੱਢਿਆ ਬੱਚਾ। ਮੈਨੂੰ ਡਰ ਆ ਵੀ ਇਹਦਾ ਵੀ ਬੱਚਾ ਨਾ ਚੱਕ ਜਾਵੇ। ਮੇਰੇ ਖਿਆਲ ਨਾਲ ਤਾਂ ਕੋਈ ਚੂਹੀ ਵਗੈਰਾ ਹੀ ਖਾਂਦੀ ਆ ਬਾਈ, ਵਿੱਚ ਲੱਭਦਾ ਵੀ ਕੁਛ ਨਹੀਂ ਪਿਆ। ਆਹ ਕੱਢ ਦਿੱਤੇ ਇਹਨੇ ਵੀ ਦੋ ਬੱਚੇ ਬਾਈ। ਆਹ ਦੇਖੋ ਬਾਈ, ਦੋ ਬੱਚੇ ਕੱਢ ਦਿੱਤੇ ਇਹਨੇ ਵੀ। ਇਹਨਾਂ ਦਾ ਵੀ ਖਾਸ ਧਿਆਨ ਰੱਖਣੇ ਪੈਣਾ ਬਾਈ, ਕਿਉਂਕਿ ਬੱਚੇ ਵਿੱਚੋਂ ਗਾਇਬ ਹੋ ਰਹੇ ਆ। ਬਾਕੀ ਦੂਸਰੇ ਖੁੱਡੇ ਦੇ ਵਿੱਚ ਕਿੰਨੇ ਬੱਚੇ ਕੱਢੇ ਆ ਕਿੰਨਿਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਇੱਧਰ ਡੱਬੀ ਨੇ ਵੀ ਆਪਣੀ ਨੇ ਆਂਡੇ ਰੱਖੇ ਹੋਏ ਆ, ਇਹ ਨੀਚੇ ਆ। ਤੇ ਆਹ ਡੱਬਾ ਬਈ ਆਪਾਂ ਨਾਲ ਲਾਇਆ ਹੋਇਆ ਇਹਦੇ, ਇਹ ਉਸਤਾਦ ਕਾਕੇ ਕਿਲੇ ਵਾਲੇ ਦੇ ਘਰੋਂ ਆਇਆ ਡਾਇਰੈਕਟ। ਇਹ ਆਪਣਾ ਹਰਪ੍ਰੀਤ ਬਈ ਲੱਲਿਆਂ ਵਾਲਾ ਉਹ ਲੈ ਕੇ ਆਇਆ ਸੀ, ਤੇ ਕਬੂਤਰ ਜੋੜੀ ਆਪਾਂ ਲਿਆਂਦੀ ਸੀ। ਤੇ ਕਬੂਤਰੀ ਆ ਬਾਈ ਤੁਹਾਨੂੰ ਦੱਸ ਦਿੰਨੇ ਆ, ਇਹ ਬਾਈ ਤਾਰੇ ਲੰਗਿਆਣੇ ਦੇ ਘਰ ਦੀ ਆ। ਇਹ ਆਪਣੀ ਸਭ ਤੋਂ ਪੁਰਾਣੀ ਕਬੂਤਰੀ ਆ ਬਾਈ ਚਿੱਟੀ, ਦੋ ਹਜ਼ਾਰ ਪੰਦਰਾਂ ਚ ਵੀ ਸੋਲਾਂ ਚ, ਹਾਂ ਸੋਲਾਂ ਚ ਇਹਦੇ ਨਾਲ ਅਸੀਂ ਬਾਜ਼ੀਆਂ ਜਿੱਤੀਆਂ ਸੀ ਬਾਈ। ਇੱਕੋ ਦਿਨ ਚ ਦੋ ਬਾਜ਼ੀਆਂ, ਦੋ ਬੰਦਿਆਂ ਨਾਲ ਬਾਜੀ ਸੀ, ਤੇ ਇਹ ਕਬੂਤਰੀ ਨੇ ਸਾਨੂੰ ਵਿਨਰ ਬਣਾਇਆ ਸੀ, ਜੇਤੂ ਬਣਾਇਆ ਸੀ। ਲਾਸਟ ਕਬੂਤਰ ਵੀ ਵਾਲੀ ਬਾਜੀ ਵੀ ਇਹਨੇ ਜਿੱਤੀ ਸੀ ਤੇ ਘੰਟਿਆਂ ਵਾਲੀ ਬਾਜੀ ਵੀ ਇਹਨੇ ਜਿਤਾਈ ਸੀ। ਇਹ ਫੁੱਲ ਗਰਮੀ ਦੇ ਵਿੱਚ ਉਦੋਂ ਇੱਕ ਪੰਜਾਹ ਤੇ ਬੈਠੀ ਸੀ ਸ਼ਾਇਦ ਇਹ, ਹਾਂ ਇੱਕ ਵੱਜ ਕੇ ਪੰਜਾਹ ਮਿੰਟ ਤੇ ਬੈਠੀ ਸੀ ਕਬੂਤਰੀ। ਗਰਮੀ ਬਹੁਤ ਸੀ ਘਰੇ, ਔਰ ਪੂਰਾ ਏਰੀਆ ਨਿਬੇੜਿਆ ਸੀ ਇਸ ਕਬੂਤਰੀ ਨੇ।
ਬਾਕੀ ਇੱਕ ਜੋੜ ਆਇਆ, ਇਹਨੇ ਵੀ ਲੱਗਦਾ ਆਂਡੇ ਰੱਖੇ ਹੋਏ ਆ। ਐ ਨੇ ਆਪਣੀ ਬਾਹਰ ਫਿਰਦੇ ਪਏ ਨੇ ਹੁਣ ਕਬੂਤਰ ਬਾਈ ਕੁਝ ਕੁ, ਤੇ ਕਰੋ ਸ਼ੌਂਕ ਤੇ ਦੱਸਣਾ ਕਿੱਦਾਂ ਦੇ ਲੱਗਦੇ ਆ ਬਾਈ। ਖੁੱਡੇ ਦੇ ਅੰਦਰ ਥੋੜਾ ਹਨੇਰਾ ਸੀ, ਇਸ ਕਰਕੇ ਕਲੀਅਰ ਦਿਖ ਨਹੀਂ ਸੀ ਰਹੇ, ਤੇ ਕੁਝ ਕੁ ਕਬੂਤਰ ਬਾਹਰ ਆਏ ਨੇ ਜਾਲੇ ਦੇ ਵਿੱਚ, ਤੇ ਇਹਨਾਂ ਦਾ ਕਰੋ ਸ਼ੌਂਕ। ਐ ਲਓ ਵੀ ਮਿੱਤਰੋ, ਇਹ ਸੀ ਆਪਣਾ ਇੱਕ ਖੁੱਡਾ, ਤੇ ਆਹ ਜਾਲੀ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕੁਝ ਬੱਚੇ ਛੱਡੇ ਹੋਏ ਨੇ ਜਿਹੜੇ ਆਪਾਂ ਛਤਰੀਆਂ ਤੇ ਬਿਠਾਉਂਦੇ ਆ ਡੇਲੀ, ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਅੱਜ ਨਹੀਂ ਸੀ ਬਿਠਾਏ। ਤੇ ਆਹ ਏ ਆਪਣਾ ਜੋੜਾ ਵੱਡਾ ਜੂੜੀ ਵਾਲਾ, ਤੇ ਕੁਝ ਕਬੂਤਰ ਦੇਖਦੇ ਹਾਂ ਭਲਾ ਇਹਦੇ ਵਿੱਚ ਵੀ ਲੱਗਦਾ ਅੰਡੇ ਦਾ ਖੋਲ ਪਿਆ ਆ, ਬੱਚਾ ਇਹਦੇ 'ਚ ਵੀ ਕੱਢਿਆ ਹੋਊਗਾ। ਇੱਕ ਇਹ ਵੀ ਬੈਠੀ ਆ, ਇਹਨੇ ਲੱਗਦਾ ਅੰਡਾ ਦਿੱਤਾ ਕਿ ਨਹੀਂ ਅਜੇ, ਹੱਲੇ ਨਹੀਂ ਦਿੱਤਾ ਇਹਨੇ ਅੰਡਾ। ਆਹ ਹੈ ਮਿੱਤਰੋ, ਲੱਗਦਾ ਇਹਦੇ ਵਿੱਚ ਕੱਢਿਆ ਇਹਨੇ ਬੱਚਾ ਇਸ ਕਬੂਤਰੀ ਨੇ, ਇਹ ਖੋਲ ਪਿਆ ਇਹਦਾ। ਬਈ ਜਿਹੜੇ ਚੂਹੀਆਂ ਨੇ ਖਾਧੇ ਆ ਨਾ ਬੱਚੇ, ਉਹਨਾਂ ਦਾ ਬੜਾ ਦੁੱਖ ਲੱਗਣ ਦਿਆ। ਜੇ ਕਿਸੇ ਵੀਰ ਭਰਾ ਕੋਲ ਕੋਈ ਹੱਲ ਹੋਵੇ ਨਾ, ਜ਼ਰੂਰ ਦੱਸਿਓ ਯਾਰ। ਇਹਦੀ ਬੜੀ ਪਰੇਸ਼ਾਨੀ ਪੈਣ ਡਈ ਦੀ ਹੈ, ਪੁੱਠੇ ਪੁੱਠੇ ਮਤਲਬ ਨਿਕਲਦੇ ਆ ਸਿਆਪੇ। ਚੂਹੀਆਂ ਵਿੱਚ ਹੈਗੀਆਂ ਆ, ਦਵਾਈ ਪਾਈਏ ਤੇ ਡਰ ਰਹਿੰਦਾ ਵੀ ਕਬੂਤਰ ਨਾ ਮਰ ਜਾਣ। ਵੈਸੇ ਤਾਂ ਮੈਂ ਕਾਪੀਆਂ ਲੈ ਕੇ ਆਇਆ, ਤੇ ਚਲੋ ਕਰਦੇ ਆ ਇਹਨਾਂ ਦਾ ਵੀ ਕੋਈ ਹੱਲ। ਨਿੱਤ ਨਵਾਂ ਹੀ ਪੁਆੜਾ ਪੈਂਦਾ ਕੋਈ ਨਾ ਕੋਈ। ਆਹ ਆਪਣਾ ਇੱਕ ਟੈਡੀਆਂ ਦਾ ਜੋੜ, ਤੇ ਇਹ ਦੋ ਬੱਚੇ ਇਹਦੇ, ਇੱਕ ਬੱਚਾ ਇਹ ਬੈਠਾ ਆ ਬਾਈ ਜੀ, ਦੇਖੋ ਬਹੁਤ ਹੀ ਸੁਨੱਖਾ ਇਹ ਵੀ, ਤੇ ਦੂਜਾ ਆ ਬੈਠਾ ਜੀ, ਤੇ ਪਿੱਛੇ ਜਿਹੜਾ ਹੈਗਾ ਉਹ ਜੋੜ ਹੀ ਆ ਆਪਣਾ ਜੀ। ਆਹ ਨਾਰਾ ਬਾਈ ਬਹੁਤ ਆਪਣਾ ਪੁਰਾਣਾ ਲਾਲ ਚੀਨੇ, ਇਹ ਸ਼ਾਖ ਆ।
ਕਰੋ ਸ਼ੌਂਕ ਮੇਰੇ ਵੀਰ, ਤੇ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਲਓ ਵੀ ਮਿੱਤਰੋ, ਇੱਧਰ ਵੀ ਲੱਗਦਾ ਆਂਡੇ ਹੀ ਰੱਖੇ ਹੋਏ ਆ। ਹਨੇਰਾ ਜ਼ਿਆਦਾ ਬਈ ਇਹਦੇ ਵਿੱਚ ਖੁੱਡੇ 'ਚ, ਸ਼ਾਮ ਦਾ ਸਮਾਂ ਆ, ਇਹਦੇ ਵਿੱਚ ਬੈਠੇ ਨੇ ਕੁਝ ਪੰਛੀ। ਤੇ ਇਹ ਆਪਣਾ ਇੱਕ ਪੁੰਨੂ ਵਾਲਾ ਕਬੂਤਰ, ਤੇ ਬੱਚਾ ਇਹਨੇ ਵੀ ਕੱਢਿਆ ਹੋਇਆ ਆ, ਕਾਫੀ ਵੱਡਾ ਹੋ ਗਿਆ। ਇਹ ਹੈ, ਇਹਨੇ ਆਪਣੇ ਵਰਗੇ ਹੀ ਕੱਢਿਆ ਬਾਈ ਬੱਚਾ। ਇਹ ਦੇਖੋ ਕਾਲਾ ਚੀਨਾ, ਬੜਾ ਗਾੜਾ ਕਾਲਾ ਗਾਟਾ ਇਹਦਾ। ਦੇਖੋ ਬਾਈ, ਪੂਰਾ ਪਿਓ ਵਰਗਾ ਹੀ ਆ। ਬਾਕੀ ਮਿੱਤਰੋ ਦੁਬਾਰਾ ਤੁਹਾਨੂੰ ਸ਼ੌਂਕ ਕਰਾਵਾਂਗੇ ਤੇ ਆਪਣੀ ਆਪਣੀ ਰਾਏ ਜ਼ਰੂਰ ਦੇਣਾ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।